ਜਦੋਂ ਸਾਨੂੰ ਲੋੜ ਪਈ ਨਾ, ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਹੀ ਦੱਸਣਾ ਵਾ। ਅਸੀਂ ਕੀ ਪਤਾ ਕਿੱਦਾਂ ਭਰੇ ਪੀਤੇ ਇੱਥੇ ਬੈਠੇ ਹਾਂ ਅੱਜ। ਸਾਡਾ ਦਿਲ ਕਿਤੇ ਸਾਨੂੰ ਪੁੱਛਿਆ ਜਾਣਦਾ ਵਾ ਵੀ ਅਸੀਂ ਕਿੱਦਾਂ ਬੈਠੇ ਹਾਂ। ਨਹੀਂ ਤੇ ਜਿੱਡਾ ਮਾੜਾ ਕੰਮ ਇਹਨਾਂ ਨੇ ਸਾਡੀ ਕੁੜੀ ਨਾਲ ਕੀਤਾ, ਐਦਾਂ ਹੈਗਾ ਹੀ ਕੰਮ ਵੀ ਅਸੀਂ ਚੁੱਪ ਕਰਕੇ ਬਹਿੰਦੇ।
ਪਤਾ ਤੇ ਤੁਹਾਨੂੰ ਸਭ ਆ ਨਾ, ਜਦੋਂ ਮੰਮੀ ਹੁਣਾਂ ਨੇ ਤਿੰਨਾਂ ਜਾਣੀਆਂ ਇਹਨਾਂ ਨੇ ਰਲ ਕੇ ਮੈਨੂੰ ਦਵਾਈ ਦਿੱਤੀ ਸੀ, ਤੁਹਾਨੂੰ ਸਭ ਪਤਾ ਵਾ ਨਾ, ਇਹਦੇ ਵਿੱਚ ਤੁਸੀਂ ਵੀ ਹੈਗੇ ਸੀ। ਬਸ ਇਹ ਆ ਕਿ ਤੁਸੀਂ ਮੇਰੇ ਲਾਗੇ ਨਹੀਂ ਸੀ।
ਕਿਹਦਾ ਫੋਨ ਹੈਗਾ?
ਪਿੰਡੋਂ ਹੀ ਫੋਨ।
ਠੀਕ ਠਾਕ ਸਾਰੇ?
ਹਾਂ, ਠੀਕ ਠਾਕ। ਕਿੱਥੇ ਪਰਮੀਤ ਹੋਣੀ?
ਅੰਦਰ ਗਈ। ਮੈਂ ਕਿਹਾ ਕੀ ਗੱਲ, ਨਹੀਂ ਲੱਭਾ ਫੋਨ?
ਨਾ, ਫੋਨ ਤੇ ਕਿਤੇ ਵੀ ਨਹੀਂ ਆ।
ਹਾਂ,
ਅਸੀਂ ਤੇ ਅਲਮਾਰੀ ਵੀ ਵੇਖੀ, ਉਹ ਡਰੈਸਿੰਗ ਟੇਬਲ ਜਿਹੜਾ ਪਿਆ ਉਹ ਵੀ, ਡਰਾਇੰਗ ਰੂਮ ਵੀ ਵੇਖਿਆ, ਜਿੰਨਾ ਕੁ ਖਿਆਲ ਵੱਜਾ ਨਾ ਲੋਬੀ 'ਚ ਵੀ ਜਿਹੜਾ ਬੈੱਡ ਸੀ ਉਹਦੇ 'ਚ ਵੀ ਵੇਖਿਆ, ਪਰ ਫੋਨ ਕਿਤੇ ਵੀ ਨਹੀਂ ਮਿਲਿਆ।
ਕਿੱਥੇ ਗਿਆ ਹੋਇਆ ਫੋਨ?
ਫੋਨ ਜੇ ਤੇ ਇਹਨਾਂ ਦੇ ਹੱਥ ਲੱਗਾ ਹੁੰਦਾ ਫਿਰ ਤੇ ਨਾ ਪੂਰੀ ਨਿਗਰਾਨੀ ਕਰਨੀ ਸੀਗੀ।
ਹੂੰ
ਫੋਨ ਅਜੇ ਇਹਨਾਂ ਦੇ ਹੱਥ ਵੀ ਨਹੀਂ ਲੱਗਾ ਜੇ ਸੋਚੀਏ ਤੇ। ਪਰ ਹੁਣ ਇਹ ਆ, ਜੇ ਤੁਸੀਂ ਕਹੋ ਤੇ ਇੱਕ ਵਾਰੀ ਹੋਰ ਵੇਖ ਦਈਏ।
ਮੇਰਾ ਇਰਾਦਾ ਵਾ ਕਿ ਤੁਸੀਂ ਹੁਣ ਨਾ ਹੀ ਵੇਖੋ, ਹੁਣ ਕੋਈ ਗੱਲਬਾਤ ਨਾ ਕਰੋ। ਜਿਹੜੀ ਕੋ ਕਿਰਿਆ ਕੁਰਿਆ ਕਰਨ ਵਾਲੀ ਆ, ਵਿਹਾਰ ਕਰਨ ਵਾਲਾ ਸਾਰਾ ਕਰ ਲਓ ਤੇ ਚੱਲੀਏ ਘਰ। ਘਰ ਜਾ ਕੇ ਸਲਾਹ ਕਰਨੀ ਆ ਵੀ ਕਿੱਦਾਂ। ਹੁਣ ਜੇ ਬਾਰ-ਬਾਰ ਅੰਦਰ ਗਏ ਨਾ ਤੇ ਫਿਰ ਅਗਲਿਆਂ ਨੂੰ ਸ਼ੱਕ ਹੋਣਾ ਵੀ ਪਤਾ ਨਹੀਂ ਕੀ ਅੰਦਰ ਕਰਨ ਕੀ ਜਾਂਦੇ।
ਉਹ ਸ਼ੱਕ ਤੇ ਉਹਨਾਂ ਨੂੰ ਹੋ ਗਿਆ ਮੈਨੂੰ ਲੱਗਦਾ, ਜਿੱਦਾਂ ਸੰਦੀਪ ਉੱਤੇ ਚਲ ਗਈ ਸੀ।
ਅੱਛਾ, ਕਿਹਾ ਉਹਨਾਂ ਨੇ ਵੇਖਿਆ ਤੇ ਨਹੀਂ ਉਹਨੇ?
ਵੇਖਣਾ ਕੀ ਸੀ, ਅਸੀਂ ਨਾ ਫਿਰ ਬਹਿ ਗਈਆਂ ਦੋਵੇਂ ਜਣੀਆਂ ਤੇ ਰੁਪਿੰਦਰ ਦੀਆਂ ਗੱਲਾਂ ਲੱਗ ਗਈਆਂ ਕਰਨ।
ਹੂੰ
ਮੈਂ ਕਿਹਾ ਵਿਚਾਰੀ ਦਾ ਬੜਾ ਚੇਤਾ ਆਉਣ ਡਿਆ ਸੀ, ਇਹ ਗੱਲਾਂ ਕਹਿ ਕੂ ਕੇ ਨਾ ਉਹਨੂੰ ਭਰਮਾ ਲਿਆ।
ਹੂੰ
ਪਰ ਤੁਹਾਨੂੰ ਪਤਾ ਤੇ ਹੈਗਾ ਵਾ, ਦੋਵੇਂ ਮਾਵਾਂ ਧੀਆਂ ਇੱਕੋ ਜਿਹੀਆਂ ਵਾ।
ਹੂੰ ਜੇ ਸੰਦੀਪ ਆ ਗਈ ਸੀ ਨਾ ਉੱਤੇ ਹੀ, ਤੇ ਫਿਰ ਹੁਣ ਨਾ ਕਰੀਏ ਕੁਛ ਵੀ, ਕਿਉਂ ਜੇ ਬਾਰ-ਬਾਰ ਅੰਦਰ ਗਏ ਨਾ ਉਹਨਾਂ ਨੂੰ ਸ਼ੱਕ ਹੋਣਾ ਵਾ। ਚੁੱਪ ਕਰਕੇ ਜਿਹੜੇ ਕੰਮ ਕਰਨ ਵਾਲੇ ਕਰਕੇ ਤੇ ਘਰ ਚੱਲੀਏ। ਘਰ ਜਾ ਕੇ ਸਾਰੇ ਬਹਿ ਕੇ ਸਲਾਹ ਕਰਾਂਗੇ ਵੀ ਕੀ ਕਰਨਾ। ਉੱਦਾਂ ਮੈਨੂੰ ਵੀ ਲੱਗਦਾ ਵਾ ਵੀ ਇਹਨਾਂ ਨੂੰ ਪਤਾ ਲੱਗਾ ਨਹੀਂ ਅਜੇ, ਕਿਉਂਕਿ ਉੱਥੇ ਫੋਨ ਦੇ ਉੱਤੇ ਤਾਂ ਲੱਗਾ ਵਾ ਪਾਸਵਰਡ, ਤੇ ਜੇ ਕੋਈ ਇਹਨਾਂ ਨੂੰ ਪਤਾ ਹੁੰਦਾ ਤੇ ਫੇਰ ਹੁਣ ਤੱਕ ਕੋਈ ਨਾ ਕੋਈ ਹਲਚਲ ਜ਼ਰੂਰ ਹੋਣੀ ਸੀ। ਤੇ ਗੱਲਬਾਤ ਇਹ ਵੀ ਨਹੀਂ ਕੋਈ ਵੀ ਕਾਂਡੇ। ਤੇ ਚੰਗਾ ਹੋ ਗਿਆ ਅਸੀਂ ਵੀ ਸਾਰਿਆਂ ਸੰਭਾਲ ਕੇ ਰੱਖਿਆ ਆਪਣੇ ਆਪ ਨੂੰ। ਗੱਲਬਾਤ ਹੁਣ ਕੋਈ ਨਾ ਕਰਿਓ। ਹੁਣ ਚੁੱਪ ਚਪੀਤੇ ਇੱਥੋਂ ਸਾਰੇ ਜਿਹੜੇ ਕੰਮ ਕਾਰ ਕਰਨ ਵਾਲੇ ਕਰੀਏ ਤੇ ਚੱਲੀਏ ਘਰ ਨੂੰ। ਫਿਰ ਘਰ ਜਾ ਕੇ ਕਰਦੇ ਸਲਾਹ ਕੀ ਕਰਨਾ। ਆਓ।
ਲਵਲੀ।
ਹਾਂਜੀ।
ਪੁੱਤ, ਉੱਠੋ ਹਾਂ ਤੇ ਕਰੋ ਤਿਆਰੀ, ਫਿਰ ਫੁਲਕਾ ਵੀ ਛਕਾਈਏ।
ਕਰ ਦਿੰਦਾ।
ਭਾਜੀ, ਗੱਲ ਸੁਣਿਓ।
ਕੀ ਹੋਇਆ ਭਾਜੀ?
ਇਧਰੋਂ ਮੇਰੀ ਗੱਲ ਸੁਣਿਓ ਮਾੜੀ ਜੀ।
ਕੀ ਗੱਲ ਹੋਈ ਆ?
ਉਹ ਆਓ ਤਾਂ ਸਹੀ।
ਇਹ ਕੀ ਗੱਲ ਹੋਈ ਆ?
ਭਾਜੀ, ਮੇਰੀ ਸੁਣੋ ਗੱਲ, ਜੇ ਕੋਈ ਮਨ ਤੇ ਟੈਨਸ਼ਨ ਹੈਗੀ ਹੈ ਨਾ ਤੇ ਮੇਰੇ ਨਾਲ ਗੱਲ ਕਰੋ। ਮੇਰੀ ਸੁਣੋ ਗੱਲ, ਮੈਂ ਸੱਚੀ ਨਾ ਦਿਲੋਂ ਤੁਹਾਡਾ ਸਾਥ ਦੇਣ ਡਿਆ ਵਾਂ। ਇਹ ਨਾ ਸੋਚਿਓ ਕਿ ਮੈਂ ਉਹਨਾਂ ਦੀ ਗੱਲ ਕਰਨ ਡਿਆ ਵਾਂ। ਗੱਲ ਹਜੇ ਵੀ ਸਮਝ ਲਓ, ਕੁੜੀ ਨਾਲ ਕਿੰਨੀ ਮਾੜੀ ਹੋਈ ਆ, ਜਿਹੜੀ ਇਹਨਾਂ ਨੇ ਮੇਰੇ ਨਾਲ ਕੀਤੀ ਆ, ਮੈਨੂੰ ਉਹ ਵੀ ਪਤਾ ਵਾ ਤੇ ਮੈਂ ਕੁੜੀ ਨੂੰ ਇਨਸਾਫ ਦਿਵਾਉਣਾ ਵਾ। ਮੈਨੂੰ ਪਤਾ ਵਾ ਐਡੀ ਛੇਤੀ ਨਾ ਤੁਸੀਂ ਮੇਰੇ ਤੇ ਯਕੀਨ ਨਹੀਂ ਆ ਕਰਨਾ, ਪਰ ਕਿਤੇ ਵੀ ਤੁਹਾਨੂੰ ਮੇਰੀ ਲੋੜ ਹੋਵੇ ਇੱਕ ਫੋਨ ਮਾਰਿਓ। ਜੇ ਮੈਂ ਨਾ ਆਵਾਂ ਫਿਰ ਮੈਨੂੰ ਕਹਿ ਦਿਓ ਕਿ ਦਲਜੀਤ ਝੂਠ ਬੋਲਦਾ ਸੀ ਜਾਂ ਉਹਨਾਂ ਦੀ ਗੱਲ ਕਰਦਾ ਸੀ। ਸਮਝ ਲਓ ਅਜੇ ਵੀ।
ਭਾਜੀ, ਤੁਹਾਨੂੰ ਕੀ ਦੱਸੀਏ ਅਸੀਂ ਕਿੱਥੇ ਫਸੇ ਹਾਂ, ਪਰ ਕੋਈ ਗੱਲ ਨਹੀਂ, ਜਦੋਂ ਸਾਨੂੰ ਲੋੜ ਪਈ ਨਾ ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਹੀ ਦੱਸਣਾ ਵਾ। ਅਸੀਂ ਕੀ ਪਤਾ ਕਿੱਦਾਂ ਭਰੇ ਪੀਤੇ ਇੱਥੇ ਬੈਠੇ ਹਾਂ ਅੱਜ, ਸਾਡਾ ਦਿਲ ਕਿਤੇ ਸਾਨੂੰ ਪੁੱਛਿਆ ਜਾਣਦਾ ਵਾ ਵੀ ਅਸੀਂ ਕਿੱਦਾਂ ਬੈਠੇ ਹਾਂ। ਨਹੀਂ ਤੇ ਜਿੱਡਾ ਮਾੜਾ ਕੰਮ ਇਹਨਾਂ ਨੇ ਸਾਡੀ ਕੁੜੀ ਨਾਲ ਕੀਤਾ, ਐਦਾਂ ਹੈਗਾ ਹੀ ਕੰਮ ਵੀ ਅਸੀਂ ਚੁੱਪ ਕਰਕੇ ਬਹਿੰਦੇ?
ਜੋਬਨ, ਇਹ ਗੱਲ ਦਾ ਮੈਨੂੰ ਵੀ ਪਤਾ ਵਾ, ਜੋ ਕੁੜੀ ਨਾਲ ਹੋਇਆ ਤੇ ਤੈਨੂੰ ਵੀ ਪਤਾ ਵਾ। ਜੇ ਇਨਸਾਫ ਨਾ ਨਾ ਲਿਆ ਫਿਰ ਤੂੰ ਝੂਠਾ ਪੈਣਾ ਹੀ ਓ ਰੱਬ ਦੀ ਕਚਹਿਰੀ 'ਚ। ਕੀ ਮੂੰਹ ਵਿਖਾਏਂਗਾ? ਮੈਂ ਆਪਣੀ ਭੈਣ ਨੂੰ ਇਨਸਾਫ ਨਹੀਂ ਦਵਾਇਆ।
ਭਾਜੀ, ਤੁਸੀਂ ਫਿਕਰ ਨਾ ਕਰੋ, ਜਿੱਥੇ ਮੈਨੂੰ ਲੋੜ ਹੋਈ ਨਾ ਮੈਂ ਸਿੱਧਾ ਤੁਹਾਨੂੰ ਹੀ ਫੋਨ ਕਰੂੰਗਾ, ਠੀਕ ਆ? ਪਰ ਇਹ ਗੱਲ ਪੱਕੀ ਆ ਕਿ ਕੁੜੀ ਨੂੰ ਇਨਸਾਫ ਜ਼ਰੂਰ ਦਿਵਾਉਣਾ ਆਪਾਂ।
ਕੋਈ ਗੱਲ ਨਹੀਂ ਜੋਬਨ, ਜਿੱਥੇ ਵੀ ਲੋੜ ਹੋਵੇ ਇੱਕ ਫੋਨ ਕਰਕੇ ਵੇਖਿਓ। ਜੇ ਮੈਂ ਨਾ ਆਵਾਂ ਨਾ ਫਿਰ ਮੈਨੂੰ ਕਿਹੋ, ਠੀਕ ਆ?
ਠੀਕ ਹੈ ਭਾਜੀ।
ਹੁਣ ਜਾਓ, ਠੀਕ ਆ?
ਜਾਂਦੇ ਆਪਾਂ ਹੈਂ। ਠੀਕ ਹੈ।
ਇਹ ਵੀ ਨਾ ਵਿਚਾਰਾ ਡਰਨ ਡਿਆ ਵਾ। ਇਹਦੇ ਮਨ 'ਚ ਇਹ ਆ ਕਿ ਦਲਜੀਤ ਨਾ ਉਹਨਾਂ ਦਾ ਸਾਥ ਨਾ ਦਿੰਦਾ ਹੋਵੇ ਕਿਤੇ। ਡਰ ਤੇ ਸੱਚਾ ਵਿਚਾਰੇ ਦਾ। ਚੱਲ ਕੋਈ ਗੱਲ ਨਹੀਂ, ਮੈਂ ਤਾਂ ਰੱਬ ਨੂੰ ਮੂੰਹ ਵਿਖਾਉਣਾ ਕਿ ਨਹੀਂ, ਮੈਂ ਨਾ ਸੱਚ ਦਾ ਹੀ ਸਾਥ ਦੇਣਾ ਵਾ, ਜੋ ਮਰਜ਼ੀ ਹੋ ਜੇ।
ਗੱਲ ਤੇ ਦਲਜੀਤ ਮੈਨੂੰ ਲੱਗਦਾ ਸਹੀ ਕਰਨ ਡਿਆ ਵਾ, ਨਹੀਂ ਤਾਂ ਇੰਨੇ ਜੀਆਂ 'ਚ ਬਹਿ ਕੇ ਵੀ ਸੱਚੀ ਗੱਲ ਕਰਨੀ ਹਿੰਮਤ ਵਾਲੇ ਬੰਦੇ ਦਾ ਹੀ ਕੰਮ ਆ। ਚਲੋ ਕੋਈ ਗੱਲ ਨਹੀਂ, ਜੇ ਹੁਣ ਫੋਨ ਹੱਥ ਨਹੀਂ ਨਾ ਆਇਆ ਘਰ ਜਾ ਕੇ ਸਲਾਹ ਕਰਨੀ ਆ। ਜੇ ਲੋੜ ਪਈ ਤੇ ਫਿਰ ਦਲਜੀਤ ਦਾ ਸਾਥ ਜ਼ਰੂਰ ਲਵਾਂਗੇ।
ਚੱਲ ਆ ਵੀ ਕੰਮ ਨਾ ਨਿਬੜ ਗਿਆ ਵਾ ਭੈਣ ਜੀ, ਸਾਰਾ ਕੁਝ ਨਾ ਆਪਣੇ ਹੱਥਾਂ ਵਿੱਚ ਰਿਹਾ ਵਾ। ਪਰ ਨਾ ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਈ, ਉਹਨਾਂ ਨੇ ਤਾਂ ਆਪਣੇ ਘਰ ਜਾਣਾ ਹੀ ਜਾਣਾ ਸੀ, ਦਲਜੀਤ ਮਗਰੇ ਕਿਉਂ ਚਲ ਗਿਆ? ਮੈਨੂੰ ਲੱਗਦਾ ਵਾ ਕੋਈ ਪੱਟੀ ਪੜਾਉਣੀ ਹੋਣੀ ਆ, ਤਾਂ ਕਰਕੇ ਉੱਠ ਕੇ ਗਿਆ ਵਾ। ਪਰ ਇਹਨੂੰ ਇੰਨੀ ਅਕਲ ਨਹੀਂ ਆਉਂਦੀ ਵੀ ਮੈਂ ਇਸ ਘਰ ਦਾ ਜਵਾਈ ਆ, ਕਿਉਂ ਪਾਜ ਡਿਆ ਇਹਨਾਂ ਦਾ ਮੈਂ ਕੱਢਣ, ਸਿਆਣਾ ਬਣਾ ਮੈਂ।
ਅਕਸਰ ਕਿੰਨੇ ਕੁ ਦਿਨ ਸੰਦੀਪ ਤੂੰ ਇੱਥੇ ਰਹਿਣਾ ਵਾ, ਉੱਥੇ ਤਾਂ ਜਾਣਾ ਹੀ ਆ। ਐਦਾਂ ਚੰਗੇ ਨਹੀਂ ਲੱਗੀਦਾ। ਪਤਾ ਨਹੀਂ ਇਹਦਾ ਦਿਮਾਗ ਕਿੱਦਾਂ ਦਾ ਵਾ, ਕੀ ਹੋ ਗਿਆ ਇਹਦੇ ਦਿਮਾਗ ਨੂੰ।
ਮੰਮੀ, ਅੱਗ ਲਾਉਣ ਤੇ ਬਥੇਰੀ ਆਏ ਸੀ, ਪਰ ਨਾ ਉਹਨਾਂ ਦਾ ਦਿਮਾਗ ਕੰਮ ਕਰ ਗਿਆ, ਨਾ ਉਹਨਾਂ ਨੇ ਕੋਈ ਗੱਲ ਕੀਤੀ ਨਾ ਅਸੀਂ ਗੱਲ ਕੀਤੀ। ਚਲੋ ਸਭ ਕੁਝ ਨਾ ਵਧੀਆ ਵਧੀਆ ਹੋ ਗਿਆ ਵਾ, ਹੁਣ ਟੈਨਸ਼ਨ ਲੈਣ ਦੀ ਕੋਈ ਲੋੜ ਹੀ ਨਹੀਂ ਹੈਗੀ। ਨਾ ਉਹਨਾਂ ਨੇ ਗੱਲ ਕਰਨੀ ਤੇ ਨਾ ਅਸੀਂ ਕਰਨੀ ਆ। ਚੁੱਪ ਕੀਤੇ ਰਹੋ ਜੋ ਵੀ ਹੋ ਗਿਆ ਵਾ ਹੁਣ।
ਸੰਦੀਪ, ਇੰਨਾ ਚੰਗਾ ਹੋ ਗਿਆ ਵਾ, ਦਲਜੀਤ ਨੇ ਆਪਣਾ ਮੂੰਹ ਬੰਦ ਰੱਖਿਆ ਵਾ, ਨਹੀਂ ਤੇ ਰਿਸ਼ਤੇਦਾਰ ਵੀ ਆਏ ਸੀਗੇ ਤੇ ਪਿੰਡ ਦੇ ਲੋਕ ਵੀ ਆਏ ਸੀ। ਜੇ ਕੋਈ ਵੀ ਗੱਲ ਕਰ ਦਿੰਦਾ ਨਾ, ਇੱਥੇ ਖਲਾਰਾ ਪੈ ਜਾਣਾ ਸੀ।
ਮੰਮੀ, ਜੇ ਉਹਨਾਂ ਨੇ ਗੱਲ ਕਰਨੀ ਹੁੰਦੀ ਨਾ ਤੇ ਉਦੋਂ ਹੀ ਕਰ ਦੇਣੀ ਸੀ, ਤਾਂ ਹੀ ਚੁੱਪ ਕੀਤੇ ਰਹੇ ਹੋ।
ਚੱਲ ਮੈਂ ਤਾਂ ਕਹਿੰਦੀ ਆ ਕੋਈ ਗੱਲ ਨਾ ਹੀ ਹੋਵੇ, ਜਿੱਦਾਂ ਢੱਕਣ ਢੱਕਿਆ ਵਾ ਨਾ ਢੱਕਿਆ ਹੀ ਰਵੇ, ਪਰ ਜਿਹੜੇ ਹਿਸਾਬ ਨਾਲ ਬਾਹਰ ਗਿਆ ਵਾ ਨਾ, ਮੈਨੂੰ ਲੱਗਦਾ ਵਾ ਕੋਈ ਨਾ ਕੋਈ ਖਲਾਰਾ ਤੇ ਜ਼ਰੂਰ ਪਾਊਗਾ।
ਵੇਖੋ ਇੱਕ ਵਾਰੀ ਫੇਰ ਇਹਨਾਂ ਨੂੰ।
ਰਮਨ, ਜੇ ਉਹਨਾਂ ਕੋਈ ਗੱਲ ਕਰਨੀ ਹੁੰਦੀ ਨਾ ਤਾਂ ਉਹਨਾਂ ਨੇ ਅੱਜ ਹੀ ਕਰਨੀ ਸੀ। ਤੂੰ ਨਾ ਹੁਣ ਬੇਫਿਕਰ ਹੋ ਜਾ, ਕੋਈ ਗੱਲ ਨਹੀਂ ਹੋਣੀ। ਅੱਜ ਤੱਕ ਹੀ ਡਰ ਸੀ, ਕੰਮ ਨਿਬੜ ਗਿਆ ਨਾ। ਤੇ ਨਾਲੇ ਗੱਲ ਸੁਣ ਮੇਰੀ, ਮੈਂ ਵੀ ਹੁਣ ਜਾਂਦੀ ਆ।
ਨਾ ਭੈਣ ਜੀ, ਤੁਸੀਂ ਕਿੱਥੇ ਜਾਣਾ ਵਾ? ਨਾ ਨਾ, ਅਜੇ ਨਹੀਂ ਜਾਣਾ, ਭੋਗ ਪੈ ਲੈਣ ਦਿਓ, ਭੋਗ ਤੋਂ ਬਾਅਦ ਚ ਜਾਇਓ।
ਨਹੀਂ, ਗੱਲ ਸੁਣ ਮੇਰੀ, ਘਰ ਵੀ ਨਾ ਤੈਨੂੰ ਦੱਸਿਆ ਬੰਦੇ ਲੱਗੇ ਆ ਕਮਾਦ ਬੰਨਣ ਵਾਲੇ, ਕੰਮ ਕੁਮ ਬੜਾ ਆ, ਚਾਹ ਪਾਣੀ ਭੇਜਣਾ ਪੈਂਦਾ ਆ। ਹੁਣ ਉਦੋਂ ਦਾ ਇਹ ਸਾਰਨ ਡੇ ਸੀ, ਪਰ ਹੁਣ ਮੈਨੂੰ ਜਾਣ ਦੇ ਤੂੰ।
ਕੋਈ ਗੱਲ ਨਹੀਂ, ਮੈਂ ਆਪੇ ਭਾਜੀ ਨੂੰ ਕਹਿ ਦਿੰਨੀ ਆ, ਚਾਹ ਹੀ ਬਣਾਉਣੀ ਆ, ਬਣਾ ਲੈਣਗੇ ਦੋ ਚਾਰ ਕੱਪ, ਫਿਰ ਕੀ ਹੋ ਚੱਲਿਆ ਵਾ? ਉਹਨਾਂ ਕਿਹੜੀ ਰੋਟੀ ਖਾਣੀ ਹੁੰਦੀ ਆ? ਚੁੱਪ ਕਰਕੇ ਬਹੋ। ਦੋਵਾਂ ਜਾਣਿਆਂ ਦੀ ਸਲਾਹ ਦੋਵਾਂ ਦੀ ਹੁੰਦੀ ਆ।
ਕੋਈ ਗੱਲ ਨਹੀਂ ਮਾਸੀ ਜੀ, ਰਹਿ ਪਓ ਤੁਸੀਂ। ਤੁਸੀਂ ਜਾ ਕੇ ਕੀ ਕਰਨਾ ਵਾ?
ਚੱਲ ਕੋਈ ਗੱਲ ਨੀ ਸੰਦੀਪ, ਕਿੰਨੇ ਦਿਨ ਹੋ ਗਏ ਮੈਨੂੰ ਆਈ ਨੂੰ।
ਭੋਗ ਤੱਕ ਰਹਿ ਪਓ, ਫਿਰ ਭਾਵੇਂ ਚੱਲ ਜਿਓ, ਕੋਈ ਗੱਲ ਨਹੀਂ।
ਚੱਲ ਦੋ ਦਿਨ ਮੈਂ ਗੇਤਾ ਆ ਜਾਊਂਗੀ, ਕੋਈ ਗੱਲ ਨਹੀਂ। ਹੁਣ ਤੁਸੀਂ ਮੈਨੂੰ ਜਾਣ ਦਿਓ, ਚੰਗੇ ਨਹੀਂ ਲੱਗੀਦਾ ਇੰਨੇ ਦਿਨ ਬੈਠੇ ਵੀ।
ਮਾਸੀ
ਲੈ ਭੈਣ ਜੀ, ਆਪਣੀ ਭੈਣ ਦੇ ਘਰ ਆਏ ਜੇ, ਉਪਰੇ ਘਰ ਆਏ ਜੇ, ਨਾਲੇ ਨਾ ਦੁੱਖ ਸੁੱਖ ਵਿੱਚ ਭੈਣ ਭਰਾ ਹੀ ਕੰਮ ਆਉਂਦੇ ਹੁੰਦੇ ਆ, ਬਾਹਰੋਂ ਥੋੜਾ ਲੋਕਾਂ ਨੇ ਆਉਣਾ ਵਾ। ਹੁਣ ਭਰਜਾਈਆਂ ਨੂੰ ਤਾਂ ਮੈਂ ਕਹਿ ਨਹੀਂ ਸਕਦੀ, ਤੁਸੀਂ ਭੈਣ ਜੇ ਤੁਹਾਨੂੰ ਹੀ ਕਹਿਣਾ ਵੀ ਰਹਿ ਮੇਰੇ ਲਾਗੇ ਦੋ ਦਿਨ।
ਉਹ ਤਾਂ ਹੀ ਰਹੀ ਆ, ਭੈਣਾਂ ਭੈਣਾਂ ਦੀ ਗੱਲ ਹੋਰ ਹੁੰਦੀ ਆ, ਉਹ ਤੇ ਫੇਰ ਕਹਿਣਾ ਸ਼ਰੀਕਾ ਭਾਈਚਾਰਾ ਬਣ ਜਾਂਦਾ ਆ।
ਨਾਲੇ ਇਹ ਆ ਵੀ ਬੱਚੇ ਬਾਹਰ ਵਾ, ਕੋਈ ਗੱਲ ਨਹੀਂ, ਭਾਜੀ ਨੇ ਸਾਰ ਲੈਣਾ, ਅੱਗੇ ਵੀ ਸਾਰ ਹੀ ਲੈਂਦੇ ਹੁੰਦੇ ਆਪਣਾ।
ਮੰਮੀ ਜੀ, ਤੁਸੀਂ ਮਾਸੜ ਨਾਲ ਗੱਲ ਕਰ ਲਿਓ ਆਪੇ ਹੀ।
ਕੋਈ ਨਹੀਂ, ਮੈਂ ਕਹਿ ਦੂੰਗੀ ਵੀ ਰਹਿਣ ਦੋ ਭੋਗ ਤੱਕ।
ਤੂੰ ਜਿੱਦ ਨਾ ਕਰ, ਹੁਣ ਮੈਨੂੰ ਜਾਣ ਦੇ। ਕੋਈ ਗੱਲ ਨਹੀਂ, ਜੇ ਮੈਂ ਅੱਗੇ ਆ ਜਾਂਦੀ ਹਾਂ ਤੇ ਫੇਰ ਆ ਜਾਊਂਗੀ, ਦੋ ਕੁ ਦਿਨਾਂ ਦੀ ਗੱਲ ਆ। ਨਾਲੇ ਹੁਣ ਗੱਲ ਸੁਣ, ਇਹਨਾਂ ਨੂੰ ਕੀ ਕਹਿਣਾ ਆ, ਇਹ ਮੈਨੂੰ ਕਹਿਣ ਡੇ ਸੀ ਚੱਲ ਚੱਲੀਏ, ਰਹਿਣ ਦੇ ਤੂੰ, ਨਾ ਕਹਿ ਇਹਨਾਂ ਨੂੰ। ਅੱਗੇ ਮੈਂ ਝੱਟ ਆ ਹੀ ਜਾਂਦੀ ਆ, ਹੁਣ ਤਾਂ ਸਾਰੇ ਕੰਮ ਹੀ ਨਿਬੜ ਗਏ ਆ। ਕੋਈ ਗੱਲ ਨਹੀਂ, ਦੋਵਾਂ ਦਿਨਾਂ ਦੀ ਗੱਲ ਆ, ਮੈਂ ਆ ਜਾਣਾ ਛੇਤੀ ਫੇਰ।
ਭੈਣ ਜੀ, ਤੁਸੀਂ ਜੋ ਮਰਜ਼ੀ ਕਹੀ ਜਾਓ, ਪਰ ਮੈਂ ਨੀ ਗਾ ਜਾਣ ਦੇਣਾ।
ਵੇਖ ਆ ਰਮਨ, ਤੂੰ ਵੀ ਜਿੱਦੇ ਹੀ ਪੈ ਗਈ ਆਂ।
ਇੱਥੇ ਬੈਠੇ ਹੋ, ਕੀ ਗੱਲ ਹੋਈ ਆ?
ਇਕੱਲੇ ਨੂੰ ਹੁਣ ਬਹਿਣਾ ਹੀ ਆ ਇੱਥੇ। ਸਾਰਾ ਟੱਬਰ ਮੇਰੇ ਆਲੇ ਦੁਆਲੇ ਬੈਠਾ ਵਾ ਤੇ ਮੈਂ ਇਕੱਲਾ ਝੂਰਨ ਡਿਆ ਵਾਂ ਵੀ ਕਦੋਂ ਰੁਪਿੰਦਰ ਅੰਦਰ ਆਉਂਦੀ ਹੈ। ਤੇ ਤੂੰ ਕਦੋਂ ਆਉਣਾ ਵਾ?
ਮੈਂ ਨੀਗਾ ਹੁਣ ਆਉਣਾ, ਠੀਕ ਆ ਨਾ? ਤੇ ਨਾ ਮੇਰਾ ਇੰਤਜ਼ਾਰ ਕਰਿਆ ਹੀ ਕਰੋ।
ਮੇਰੀ ਗੱਲ ਸੁਣ, ਮੈਂ ਤੈਨੂੰ ਉਡੀਕਣ ਡਿਆ ਵਾਂ ਤੇ ਤੂੰ ਏਦਾਂ ਨਾ ਕਹਿ ਵੀ ਮੈਂ ਨਹੀਂ ਗਾ ਆਉਣਾ।
ਹੁਣ ਤੁਸੀਂ ਰਹੋ ਆਪਣੇ ਪਰਿਵਾਰ ਦੇ ਨਾਲ, ਮੇਰੀ ਤੁਹਾਨੂੰ ਕੀ ਲੋੜ ਆ? ਜਦੋਂ ਪਹਿਲਾਂ ਮੇਰੀ ਲੋੜ ਨਹੀਂ ਸੀ, ਹੁਣ ਮੈਂ ਆ ਕੇ ਕੀ ਕਰਨਾ ਆ? ਹੁਣ ਤਾਂ ਵਾਪਸ ਮੈਂ ਆਉਣਾ ਵੀ ਨਹੀਂ ਆ।
ਨਾ ਰੁਪਿੰਦਰ, ਏਦਾਂ ਨਾ ਕਹਿ, ਮੈਂ ਇਕੱਲਾ ਕੀ ਕਰੂੰਗਾ? ਮੈਂ ਤੇ ਛੁੱਟੀ ਆਇਆ ਸੀ ਵੀ ਚੱਲ ਰੁਪਿੰਦਰ ਨੂੰ ਨਾ ਘੁਮਾਊਂ ਫਿਰਾਊਂਗਾ, ਤੇ ਤੂੰ ਤੇ ਆਉਂਦਿਆਂ ਨੂੰ ਹੋਰ ਹੀ ਚੰਦ ਚਾੜਿਆ।
ਚੱਲ ਕੋਈ ਨਹੀਂ, ਹੁਣ ਤੁਸੀਂ ਨਾ ਦੂਸਰਾ ਵਿਆਹ ਕਰਾ ਲਓ ਤੇ ਉਹਨੂੰ ਘੁਮਾਇਓ ਫਿਰਿਓ। ਮੈਂ ਨੀਗਾ ਵਾਪਸ ਆਉਣਾ ਹੁਣ, ਠੀਕ ਆ ਨਾ? ਤੇ ਨਾਲੇ ਘਰਦਿਆਂ ਨੇ ਮਗਰ ਲਾ ਕੇ ਤੁਸੀਂ ਮੇਰੇ ਨਾਲ ਆਹ ਵਾਲਾ ਕੰਮ ਕੀਤਾ, ਪਤਾ ਤੇ ਤੁਹਾਨੂੰ ਸਾਰਾ ਹੀ ਨਾ।
ਉਹ ਨਾ ਨਾ ਰੁਪਿੰਦਰ, ਮੈਂ ਦੂਜਾ ਵਿਆਹ ਨਹੀਂ ਗਾ ਕਰਾਉਣਾ। ਤੇਰੇ ਦਿਲ 'ਚ ਕਿੰਨੇ ਵਹਿਮ ਭਾਲਤਾ ਵਾ?
ਗੱਲ ਏਦਾਂ ਆ ਕਿ ਜੇ ਮੇਰੇ ਨਾਲ ਸਭ ਕੁਝ ਹੋਇਆ ਵਾ ਨਾ, ਸਿਰਫ ਇੱਕ ਦਾਜ ਦਾ ਕਰਕੇ ਮੇਰੇ ਨਾਲ ਆਹ ਵਾਲਾ ਕੰਮ ਕਰ ਦਿੱਤਾ। ਤੁਸੀਂ ਸਮਝਾਉਂਦੇ ਥੋੜਾ, ਪਰ ਤੁਸੀਂ ਵੀ ਮੇਰਾ ਸਾਥ ਨਹੀਂ ਦਿੱਤਾ।
ਰੁਪਿੰਦਰ, ਮੈਨੂੰ ਇਸ ਗੱਲ ਦਾ ਨਹੀਂ ਪਤਾ।
ਤੁਹਾਨੂੰ ਸਭ ਪਤਾ ਹੈ।
ਮੈਂ ਤੇ ਛੁੱਟੀ ਆਉਣ ਡਿਆ ਸੀ।
ਜਦੋਂ ਮੈਂ ਤੁਹਾਡੇ ਨਾਲ ਫੋਨ ਤੇ ਗੱਲ ਕਰਦੀ ਸੀ, ਮੈਂ ਤੁਹਾਨੂੰ ਦੱਸਦੀ ਹੁੰਦੀ ਸੀ ਕਿ ਮੇਰੇ ਨਾਲ ਘਰ 'ਚ ਆਹ ਕੁਝ ਹੋਣ ਦਿਆ, ਤੇ ਤੁਸੀਂ ਅੱਗਿਓਂ ਕੀ ਕਹਿੰਦੇ ਸੀ? ਚੇਤੇ ਕਰੋ ਉਹ ਵਾਲੇ ਦਿਨ।
ਰੁਪਿੰਦਰ, ਤੂੰ ਉਹ ਸਾਰੀਆਂ ਗੱਲਾਂ ਨੂੰ ਭੁੱਲ ਕੇ ਨਾ ਤੇ ਤੂੰ ਵਾਪਸ ਆ ਜਾ।
ਤੁਹਾਨੂੰ ਵੀ ਪਤਾ ਆ ਮੈਂ ਕਿਹੜੇ ਹਾਲਾਤਾਂ ਵਿੱਚ ਗੁਜ਼ਰੀ ਆ, ਮੇਰੇ ਨਾਲ ਕੀ ਕੁਝ ਬਣਦਾ ਰਿਹਾ ਇਹ ਘਰ ਦੇ ਵਿੱਚ, ਪਤਾ ਤੇ ਤੁਹਾਨੂੰ ਸਭ ਆ ਨਾ। ਜਦੋਂ ਮੰਮੀ ਹੁਣਾਂ ਨੇ ਤਿੰਨਾਂ ਜਾਣੀਆਂ ਇਹਨਾਂ ਨੇ ਰਲ ਕੇ ਮੈਨੂੰ ਦਵਾਈ ਦਿੱਤੀ ਸੀ, ਤੁਹਾਨੂੰ ਸਭ ਪਤਾ ਵਾ ਨਾ। ਇਹਦੇ ਵਿੱਚ ਤੁਸੀਂ ਵੀ ਹੈਗੇ ਸੀ, ਬਸ ਇਹ ਆ ਵੀ ਤੁਸੀਂ ਮੇਰੇ ਲਾਗੇ ਨਹੀਂ ਸੀ। ਸਾਜ਼ਿਸ਼ ਤੇ ਤੁਸੀਂ ਵੀ ਸਾਰਿਆਂ ਨੇ ਇਕੱਠਿਆਂ ਨੇ ਘੜੀ ਸੀ ਨਾ ਇਹ ਵਾਲੀ। ਤੜਫਾ ਤੜਫਾ ਕੇ ਮੇਰੀ ਜਾਨ ਕੱਢੀ ਉਹਨਾਂ ਨੇ, ਕਿੰਨਾ ਮੈਨੂੰ ਤੰਗ ਕੀਤਾ, ਪਤਾ ਤੇ ਸਭ ਹੈਗਾ ਸੀ ਨਾ ਤੁਹਾਨੂੰ ਵੀ। ਨਾਲੇ ਸਿਰਫ ਇੱਕ ਗੱਲੋਂ ਵੀ ਉਹ ਵੀ ਗੱਡੀ ਦਾ ਕਰਕੇ। ਤੇ ਨਾਲੇ ਮੇਰੀ ਗੱਲ ਸੁਣੋ, ਤੁਸੀਂ ਵੀ ਤੇ ਪਿੰਡ ਗਏ ਸੀ ਨਾ, ਜਦੋਂ ਮੇਰੇ ਭਰਾ ਨੂੰ ਤੁਸੀਂ ਹਾਂ ਵਾਲੀ ਗੱਲ ਕਹੀ ਸੀ ਕਿ ਮੈਨੂੰ ਗੱਡੀ ਚਾਹੀਦੀ ਆ, ਉਹ ਮੈਨੂੰ ਪਤਾ ਵਾ ਮੇਰੇ ਦਿਲ ਤੇ ਕੀ ਬੀਤੀ ਸੀ। ਚਲੋ ਕੋਈ ਨਹੀਂ, ਰੱਬ ਤੇ ਬੈਠਾ ਵੇਖ ਨਹੀਂ ਦਿਆ ਨਾ ਸਭ ਕੁਛ, ਤੁਹਾਨੂੰ ਇੱਕ ਨਾ ਇੱਕ ਦਿਨ ਨਾ ਨਤੀਜਾ ਜ਼ਰੂਰ ਮਿਲੂਗਾ ਇਹ ਗੱਲ ਦਾ।
ਰੁਪਿੰਦਰ, ਨਾ ਨਾ ਏਦਾਂ ਨਾ ਕਹਿ, ਮੈਨੂੰ ਤਾਂ ਕਿਸੇ ਗੱਲ ਦਾ ਵੀ ਨਹੀਂਗਾ ਪਤਾ, ਸਾਰਾ ਕਸੂਰ ਮੰਮੀ ਹੁਣਾਂ ਦਾ ਵਾ। ਤੇ ਤੂੰ ਏਦਾਂ ਕਰ, ਤੂੰ ਵਾਪਸ ਆ ਜਾ, ਤੇਰੇ ਤੋਂ ਬਿਨਾ ਮੇਰਾ ਕੌਣ ਵਾ?
ਵੇ ਲਵਲੀ, ਕਿਹਦੇ ਨਾਲ ਗੱਲਾਂ ਕਰਨ ਡਿਆ ਵਾ? ਠੀਕ ਤੇ ਹੈਗਾ ਵਾ?
ਉਹ ਮੰਮੀ, ਗੱਲਾਂ ਕਿੰਨਾ ਕਰਨੀਆਂ, ਪਰ ਆ ਜਿਹੜਾ ਕੰਮ ਹੋਇਆ ਵਾ ਨਾ, ਬੜਾ ਹੀ ਮਾੜਾ ਹੋਇਆ।
ਹਾਂ। ਹੋਇਆ ਤੇ ਮਾੜਾ ਹੀ ਆ, ਪਰ ਮੈਨੂੰ ਇਹ ਦੱਸ, ਕੱਲਾ ਕੀ ਡਿਆ ਗੱਲਾਂ ਕਰਨ?
ਉਹ ਮਾੜਾ ਮਾਤਾ ਆਪ ਨਹੀਂ ਨਾ ਹੋਇਆ, ਇਹ ਤੇ ਕੀਤਾ ਵਾ, ਜਾਂ ਤਾਂ ਹੋਏ ਵੀ ਆਪੇ ਹੋ ਗਿਆ ਵਾ।
ਚੱਲ ਕੋਈ ਗੱਲ ਨਹੀਂ, ਤੈਨੂੰ ਮੈਂ ਕਿੰਨੀ ਵਾਰ ਸਮਝਾਇਆ ਵਾ, ਜਿਹੜਾ ਮਾੜਾ ਹੁੰਦਾ ਵਾ ਨਾ, ਉਹ ਵੀ ਚੰਗੇ ਵਾਸਤੇ ਹੀ ਹੁੰਦਾ ਵਾ। ਗਾੜੀ ਇਹਦੇ ਨਾਲੋਂ ਚੰਗਾ ਹੋਣਾ ਵਾ। ਦਿਮਾਗ ਤੋਂ ਕੰਮ ਲੈ ਥੋੜਾ ਜਿਹਾ, ਸਿਆਣਾ ਬਣ ਮੇਰਾ ਪੁੱਤ। ਇੱਕੋ ਗੱਲ ਨਹੀਂ ਵਾਰ-ਵਾਰ ਕਰੀ ਜਾਈਦੀ ਹੁੰਦੀ। ਤੂੰ ਕਹਿਣ ਡਿਆ ਰੁਪਿੰਦਰ ਵਾਪਸ ਆ ਜਾ, ਕਿੱਥੇ ਆ ਰੁਪਿੰਦਰ ਜਿਹਦੇ ਨਾਲ ਗੱਲਾਂ ਡਿਆ ਕਰਨ ਤੂੰ?
ਮਾਤਾ, ਤੂੰ ਇਹ ਮਤ ਸੋਚ ਵੀ ਰੁਪਿੰਦਰ ਨਾਲ ਹੀ ਆਹ ਕੰਮ ਕਰਤਾ ਤੇ ਇਹ ਘਰ ਚੋਂ ਚਲ ਗਈ ਆ। ਉਹ ਉਹ ਇੱਥੇ ਹੀ ਆ, ਤੇਰੇ ਆਉਣ ਤੋਂ ਪਹਿਲਾਂ ਇੱਥੇ ਬੈਠੀ ਜਿੱਥੇ ਤੂੰ ਬੈਠੀ ਆ।
ਵੇ ਜਾ ਵੇ ਨਖੱਤਿਆ, ਹਾਂ ਕੀ ਗੱਲਾਂ ਡਿਆ ਕਰਨ? ਇੱਥੇ ਬੈਠੀ ਸੀ, ਸਾਰੇ ਕੰਮ ਤੇ ਉਹਦੇ ਹੱਥੀਂ ਕੀਤੇ ਆ, ਐਵੇਂ ਡਿਆ ਵਾ। ਤੇਰਾ ਪਿਓ ਕਿੱਥੇ ਆ? ਉਹਦੇ ਨਾਲ ਜਾ ਕੇ ਮੈਂ ਗੱਲ ਕਰਾਂ। ਸ਼ਦਾਈ ਬਣਿਆ ਹੋਈ ਇਹ।
ਕੋਈ ਗੱਲ ਨਹੀਂ ਮਾਤਾ, ਭੱਜ ਲਓ ਕਿੱਥੇ ਭੱਜਣਾ ਵਾ। ਆਪ ਤਾਂ ਤੁਸੀਂ ਪਾਪ ਕੀਤਾ ਹੀ ਆ ਤੇ ਨਾਲ ਮੈਨੂੰ ਵੀ ਰਲਾਇਆ ਵਿੱਚ, ਜਿਹਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ।
ਆਜੋ ਭਾਜੀ। ਜੋਤ।
ਹਾਂਜੀ।
ਮੈਂ ਕਿਹਾ ਜਿਹੜੀ ਉਮੀਦ ਲੈ ਕੇ ਗਏ ਹਾਂ, ਉਹ ਤੇ ਕੰਮ ਹੋਇਆ ਹੀ ਨਹੀਂਗਾ। ਤੁਸੀਂ ਵੇਖਿਆ ਹੈਗਾ ਸੀ ਸਾਰੇ ਚੰਗੀ ਤਰ੍ਹਾਂ ਫੋਨ ਉੱਥੇ?
ਉਹ ਤੁਸੀਂ ਪੁੱਛੋ ਹੀ ਕੁਝ ਨਾ, ਅਸੀਂ ਤੇ ਹਰ ਥਾਂ ਹੀ ਫੋਲਿਆ ਵਾ, ਪਰ ਫੋਨ ਕਿਤੇ ਨਹੀਂ ਮਿਲਿਆ। ਇਹ ਨਹੀਂ ਵੀ ਇੱਕ ਵਾਰੀ, ਦੋ ਦੋ ਤਿੰਨ ਤਿੰਨ ਵਾਰੀ ਵੇਖਿਆ ਸੀ। ਉਹ ਤੇ ਪਤਾ ਨਹੀਂ ਕਿੱਦਾਂ ਸੰਦੀਪ ਨੂੰ ਪਤਾ ਲੱਗ ਗਿਆ ਖਰੇ ਅਸੀਂ ਅੰਦਰ ਵਾ, ਉਹ ਉੱਤੇ ਹੀ ਆ ਗਈ ਤੇ ਫਿਰ ਅਸੀਂ ਬਾਹਰ ਆ ਗਈਆਂ। ਮੈਂ ਕਿਹਾ ਜੇ ਹੁਣ ਜ਼ਿਆਦਾ ਵੇਖਿਆ ਨਾ, ਐਵੇਂ ਕਿਤੇ ਸ਼ੱਕ ਨਾ ਹੋ ਜੇ।
ਪਰ ਇਹ ਆ ਨਾ, ਜਿਹੜਾ ਕੰਮ ਘਰੋਂ ਸੋਚ ਕੇ ਗਏ ਹਾਂ, ਉਹ ਤੇ ਕੰਮ ਹੋਇਆ ਹੀ ਨਹੀਂ। ਜੇ ਫੋਨ ਹੱਥ ਆ ਜਾਂਦਾ ਤੇ ਫੇਰ ਤੇ ਕੋਈ ਨਾ ਕੋਈ ਹੱਲ ਨਿਕਲ ਜਾਂਦਾ। ਹੁਣ ਫਿਰ ਕੀ ਕਰਨਾ ਵਾ?
ਸੋਚਿਆ ਤੇ ਅਸੀਂ ਵੀ ਇਹੋ ਹੀ ਵੀ ਫੋਨ ਲੈ ਕੇ ਹੀ ਆਵਾਂਗੇ, ਪਰ ਹੁਣ ਪਤਾ ਨਹੀਂ ਕਿੱਥੇ ਰੱਖਿਆ ਵਾ। ਜੇ ਉਹਨਾਂ ਦੇ ਹੱਥ ਲੱਗਾ ਹੁੰਦਾ ਨਾ, ਫਿਰ ਉਹਨਾਂ ਸਾਂਭ ਲੈਣਾ ਸੀ ਤੇ ਸਾਡੇ ਤੇ ਪੂਰਾ ਧਿਆਨ ਰੱਖਣਾ। ਮੈਨੂੰ ਲੱਗਦਾ ਰੁਪਿੰਦਰ ਨੇ ਕਿਤੇ ਜ਼ਿਆਦਾ ਸਾਂਭਿਆ ਆ।
ਹੂੰ ਪਰ
ਲੱਭ ਜਾਂਦਾ ਫੋਨ ਤੇ ਚੱਲ ਚੰਗੀ ਗੱਲ ਸੀ ਨਾ।
ਉਹ ਤੇ ਮੰਮੀ ਤੁਹਾਡੀ ਗੱਲ ਠੀਕ ਵਾ, ਪਰ ਹੁਣ ਸਾਨੂੰ ਪਤਾ ਨਹੀਂ ਨਾ ਫੋਨ ਹੈ ਕਿੱਥੇ ਆ।
ਮੇਰੀ ਧੀ ਨੂੰ ਇਨਸਾਫ ਮਿਲ ਜਾਣਾ।
ਚਲੋ ਕੋਈ ਗੱਲ ਨੀ, ਤੁਸੀਂ ਫਿਕਰ ਨਾ ਕਰੋ, ਕੋਸ਼ਿਸ਼ ਨਹੀਂ ਹਾਰਨੀ। ਫੇਰ ਇੱਕ ਵਾਰੀ ਟਰਾਈ ਕਰਦੇ ਆ, ਕੋਈ ਨਾ ਕੋਈ ਲੱਭਦੇ ਆ ਤਰੀਕਾ।
ਚਲੋ ਬਾਕੀ ਫਿਰ ਰੱਬ ਸੁਣੇਗਾ ਹੀ ਨਾ।
ਹੁਣ ਇਹ ਥੋੜੀ ਆ ਵੀ ਇੰਨੀ ਲਾਗੇ ਆ ਕੇ ਤੇ ਸਾਰੇ ਹਥਿਆਰ ਸੁੱਟ ਦੇਣੇ ਆ।
ਉਹ ਕੋਈ ਗੱਲ ਨਹੀਂ, ਅਜੇ ਭੋਗ ਤੇ ਤੇ ਜਾਣਾ ਹੀ ਆ, ਵਿੱਚ ਵਾਰੀ ਨਾ ਨਾ ਹੋਊਗਾ ਤੇ ਉਦਾਂ ਫੇਰਾ ਮਾਰਵਾਂਗੇ।
ਪਰਮੀਤ, ਤੁਸੀਂ ਆਪ ਵੇਖਣਾ ਸੀ ਨਾ।
ਅਸੀਂ ਲੱਭਣ ਡਏ ਸੀ ਫੋਨ, ਲੋਬੀ ਵੀ ਵੇਖੀ, ਕਮਰਾ ਵੀ ਵੇਖਿਆ, ਡਰਾਇੰਗ ਰੂਮ ਵੀ ਵੇਖਿਆ, ਕਿਤੇ ਵੀ ਫੋਨ ਹੈ ਨਹੀਂ। ਤੇ ਆਪਾਂ ਅੰਦਰ ਲੱਗੇ ਸੀ ਵੇਖਣ ਤੇ ਅੱਗੇ ਸੰਦੀਪ ਆ ਗਈ। ਇੰਨਾ ਸ਼ੁਕਰ ਸੀ ਕਿ ਅਸੀਂ ਸੰਦੀਪ ਵੱਲ ਵੇਖ ਲਿਆ। ਜੇ ਸਾਨੂੰ ਅੰਦਰ ਫੋਲਦੇ ਨੂੰ ਵੇਖ ਲੈਂਦੀ ਨਾ, ਫਿਰ ਉਹਨਾਂ ਨੂੰ ਸ਼ੱਕ ਹੋ ਜਾਣਾ ਸੀ।
ਚੱਲ ਕੋਈ ਨਹੀਂ, ਮੈਨੂੰ ਲੱਗਦਾ ਜੋਬਨ ਇੱਕ ਟਰਾਈ ਹੋਰ ਮਾਰਨੀ ਪੈਣੀ ਆ।
ਚੱਲ ਤੁਸੀਂ ਭੋਗ ਤੇ ਇਦਾਂ ਕਰਿਓ ਵੀ ਬਿਓ ਉੱਥੇ ਅੰਦਰ ਹੀ ਉਸੇ ਕਮਰੇ 'ਚ ਬਿਓ ਤੇ ਫੇਰ ਫੋਲਿਓ ਚੰਗੀ ਤਰ੍ਹਾਂ।
ਹਾਂਜੀ। ਮੈਨੂੰ ਤਾਂ ਲੱਗਦਾ ਕਿਤੇ ਫੋਨ ਲਵਲੀ ਕੋਲ ਨਾ ਹੋਏ।
ਨਹੀਂ, ਲਵਲੀ ਕੋ ਨਹੀਂ ਹੋਣਾ, ਅੰਦਰ ਹੀ ਹੋਣਾ ਵਾ।
ਅੰਦਰ ਅਸੀਂ ਸਾਰਾ ਫੋਲਿਆ ਸੀ, ਜੋਤ ਨੇ ਵੀ ਤੇ ਮੈਂ ਵੀ। ਇੱਕ ਵਾਰੀ ਨਹੀਂ, ਦੋ ਤਿੰਨ ਵਾਰੀ ਵੇਖਿਆ ਸੀ, ਉੱਥੇ ਕਿਤੇ ਵੀ ਨਹੀਂ ਲੱਭਾ।
ਨਹੀਂ, ਮੈਂ ਤਾਂ ਕਹਿੰਦੀ ਭੋਗ ਵਾਲੇ ਦਿਨ ਮੁੜ ਕੇ ਵੇਖ ਲਿਓ ਚੰਗੀ ਤਰ੍ਹਾਂ, ਕੀ ਤਾਂ ਲੱਭ ਹੀ ਜਾਵੇ ਕਿਤੇ ਮੇਰੀ ਕੁੜੀ ਦੇ ਇਨਸਾਫ ਮਿਲ ਹੀ ਜਾਏ ਮੇਰੀ ਧੀ ਨੂੰ।
ਹਾਂਜੀ, ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਗੱਲ ਨਹੀਂ, ਫੋਨ ਤੇ ਲੱਭਾਂਗੇ। ਕੋਈ ਨਹੀਂ, ਇੱਕ ਮੌਕਾ ਸਾਡੇ ਕੋਲ ਹੋਰ ਹੈਗਾ ਹੈ, ਭੋਗ ਤੇ ਜਾਓ।
ਉਦਾਂ ਨਾ ਦਲਜੀਤ ਵੀ ਕਹਿਣ ਡਿਆ ਸੀ, ਦਲਜੀਤ ਕਹਿਣ ਡਿਆ ਸੀ, ਕਹਿੰਦਾ ਵੀ ਐਵੇਂ ਢਿੱਲੇ ਨਾ ਹੁਣ ਪਿਓ, ਤੇ ਕਹਿੰਦਾ ਵੀ ਕੋਈ ਨਹੀਂ, ਜੇ ਮੇਰੀ ਕਿਸੇ ਚੀਜ਼ 'ਚ ਲੋੜ ਹੋਏਗੀ ਤਾਂ ਦੱਸਿਓ ਮੈਨੂੰ।
ਹੂੰ। ਠੀਕ ਆ।
ਤੇ ਹੁਣ ਇਹ ਆ ਵੀ ਪਰ ਉਹਨੂੰ ਸਿੱਧਾ ਕਹਿ ਵੀ ਨਹੀਂ ਸਕਦੇ। ਮੈਂ ਕਿਹਾ ਨਹੀਂ ਤੇ ਉਹਨੂੰ ਵਿੱਚ ਨਾਲ ਰਲਾ ਲੈਂਦੇ ਤੇ ਚੱਲ ਕੀ ਪਤਾ ਫੋਨ ਉਹ ਸਾਨੂੰ ਦਵਾ ਦੇ।
ਨਹੀਂ ਨਹੀਂ ਯਾਰ, ਆ ਉਹੀ ਲੱਭ ਲੈਂਦਾ ਵਾ।
ਹੂੰ। ਕਿੱਦਾਂ ਕਰੀਏ ਫਿਰ ਹੁਣ?
ਪਰ ਉਹਨੂੰ
ਪਰ ਸਿੱਧਾ ਪਰ ਸਿੱਧਾ ਕਹਿ ਨਾ ਵੀ ਸਕਦੇ, ਕੀ ਪਤਾ ਅਗਲੇ ਦੇ ਦਿਲ ਵਿੱਚ ਕੀ ਆ ਤੇ ਕੀ ਨਹੀਂ, ਕੀ ਪਤਾ ਕਿਉਂ ਕਹਿੰਦਾ ਹਨ।
ਤੁਸੀਂ ਦਲਜੀਤ ਨੂੰ ਕਹੋ, ਮੈਂ ਤਾਂ ਕਹਿੰਦੀ।
ਜੇ ਮੰਨ ਲਓ ਆਪ ਕੰਮ ਕਰਨ ਦੇ ਬਦਲੇ ਉਹਨੇ ਸਾਡੇ ਕੋਲ ਵੀ ਕੁਛ ਮੰਗ ਲਿਆ ਤੇ ਫੇਰ ਕੀ ਕਰਾਂਗੇ, ਫੇਰ ਕੀ ਕਰਾਂਗੇ ਭਾਜੀ?
ਫੇਰ ਕਰਾਂਗੇ। ਬਿਲਕੁਲ ਸਹੀ ਹੈ।
ਉਹਦਾ ਇਦਾਂ ਦਾ ਨਹੀਂ ਲੱਗਦਾ, ਵੇਖ ਲਿਓ ਤੁਸੀਂ।
ਗੱਲ ਤੇ ਹਾਂ ਸਹੀ ਲੱਗਦਾ ਤੇ ਨਹੀਂ ਗਾ ਇੱਦਾਂ ਦਾ, ਪਰ ਹੁਣ ਕੀ ਕਰੀਏ, ਫਸ ਹੀ ਗਏ ਆ।
ਕੋਈ ਗੱਲ ਨਹੀਂ, ਇੱਕ ਮੌਕਾ ਦੇ ਕੇ ਵੇਖ ਲਓ। ਹਾਂ, ਭੋਗ ਤੱਕ ਵੇਖ ਲਓ, ਜੇ ਨਾ ਹੋਊਗਾ ਅਸੀਂ ਤੇ ਬਾਅਦ ਚ ਉੱਥੇ ਜਾਣਾ ਨਹੀਂ।
ਆਹੋ, ਵੇਖ ਲਓ।
ਦਲਜੀਤ ਭਾਜੀ ਤੇ ਜਾ ਹੀ ਸਕਦੇ ਆ ਨਾ, ਆਉਂਦੇ ਜਾਂਦੇ ਆਪੇ ਲੈ ਆਉਣਗੇ।
ਹੂੰ।
ਉਹ ਤੇ ਬਹਾਨੇ ਨਾਲ ਜਾ ਹੀ ਸਕਦਾ ਵਾ।
ਉੱਥੇ ਸ਼ੱਕ ਵੀ ਨਹੀਂ ਕਰਨਾ ਕਿਸੇ ਨੇ।
ਜਾਂ ਫਿਰ ਇੱਕ ਕੰਮ ਨਾ ਕਰੀਏ, ਤੁਸੀਂ ਦੋਵੇਂ ਜਣੇ ਕਰੋ ਖੇਚਲ ਫੇਰ
ਕੋਈ ਨਹੀਂ, ਅਸੀਂ ਤੇ ਕਰ ਲਾਂਗੇ।
ਹੈਂ, ਤੇ ਇਹ ਕੰਮ 'ਚ ਦਲਜੀਤ ਦਾ ਸਾਥ ਲਈਏ। ਮੈਨੂੰ ਪਤਾ ਕੀ ਲੱਗਦਾ ਵਾ, ਅੱਜ ਜੀ ਵੀ ਜ਼ਿਆਦਾ ਸੀ ਘਰ, ਉਹਦੇ ਕਰਕੇ ਵੀ ਨਾ ਲੱਭਣ 'ਚ ਇਹਨਾਂ ਵੀ ਕਾਹਲੀ ਕਾਹਲੀ ਹੱਥ ਮਾਰੇ ਹੋਣੇ ਆ ਤੇ ਉਹਦੇ ਕਰਕੇ ਲੱਭਾ ਨਹੀਂਗਾ ਫੋਨ। ਇੱਕ ਕੰਮ ਕਰੀਏ, ਜੇ ਤੁਸੀਂ ਸਾਰੇ ਜਣੇ ਸਹਿਮਤੀ ਦਿਓ ਤੇ ਤੁਸੀਂ ਦੋਵੇਂ ਜਣੇ ਜਾਓ ਉੱਥੇ ਰੁਪਿੰਦਰ ਦੇ ਸਹੁਰੇ, ਤੇ ਆਪਾਂ ਦਲਜੀਤ ਨੂੰ ਕਹਿੰਦੇ ਆ ਵੀ ਕਿਸੇ ਤਰੀਕੇ ਨਾਲ ਰੁਪਿੰਦਰ ਦੇ ਸੱਸ ਸਹੁਰੇ ਨੂੰ ਤੇ ਨਨਾਣ ਨੂੰ ਘਰੋਂ ਬਾਹਰ ਲਿਆ।
ਕੋਈ ਨਹੀਂ, ਚੱਲ ਜਾਂਗੇ।
ਇਹ ਆ ਵੀ ਘਰ ਕੋਈ ਨਾ ਹੋਊਗਾ, ਲਵਲੀ ਹੋਊਗਾ ਇਕੱਲਾ, ਤੇ ਤੁਸੀਂ ਜਾਇਓ ਤੇ ਫਿਰ ਤੁਹਾਨੂੰ ਟਾਈਮ ਵੀ ਮਿਲ ਜੂਗਾ ਤੇ ਸਾਡਾ ਫੋਨ ਵੀ ਲੱਭ ਜੂਗਾ। ਕਿੱਦਾਂ, ਠੀਕ ਹੈ ਸਾਰਾ ਕੰਮ?
ਗੱਲ ਤੇ ਤੁਹਾਡੀ ਠੀਕ ਆ।
ਗੱਲ ਤੇ ਠੀਕ ਹੈ।
ਹਨਾ, ਐਦਾਂ ਮੇਰਾ ਦਾ ਕਰ ਲਈਏ, ਫਿਰ ਵੇਖਦੇ ਆ ਵੀ ਕੀ ਬਣਦਾ ਅੱਗੇ।
ਠੀਕ ਆ ਜੁਬਨ, ਇਹ ਗੱਲ ਤੇ ਸਹੀ।
ਪਰ ਜੋਬਨ, ਇੱਕ ਗੱਲ ਆ ਕਿ ਦਲਜੀਤ ਸਾਡਾ ਸਾਥ ਦਊਗਾ, ਉਹ ਵੀ ਉਹਨਾਂ ਵਰਗਾ ਹੀ ਹੈ।
ਜਿੱਥੋਂ ਤੱਕ ਮੈਨੂੰ ਲੱਗਦਾ ਨਾ ਭਾਜੀ, ਦਲਜੀਤ ਨੇ ਸਾਥ ਦੇਣਾ ਹੀ ਦੇਣਾ ਵਾ।
ਠੀਕ ਆ।
ਉਹ ਤੇ ਤੁਹਾਡਾ ਪਹਿਲਾਂ ਵੀ ਦੇਣ ਡਿਆ ਸੀ, ਤੁਸੀਂ ਨਹੀਂ ਉਹਦੀ ਮੰਨੀ।
ਉਹ ਮੰਮੀ, ਪਰ ਡਰ ਰਹਿੰਦਾ ਵਾ ਨਾ ਮਨ 'ਚ ਵੀ ਅਗਲੇ ਦੇ ਦਿਲ ਵਿੱਚ ਕੀ ਪਤਾ ਕੀ ਆ ਕੀ ਨਹੀਂ, ਹਨਾ।
ਹੈ ਤੇ ਸਹੀ, ਪਰ ਪਰ ਉਹ ਵੀ ਫਸਿਆ ਦਾ ਵਾ, ਕੁੜੀ ਨਹੀਂ ਨਾ ਘਲਾਉਂਦੇ।
ਉਹ ਫਸਿਆ ਵਾ ਹੁਣ। ਮੈਨੂੰ ਪਤਾ ਕੀ ਲੱਗਦਾ ਵਾ, ਤੰਗੀ ਉਹਨੇ ਬੜੀ ਲਈ ਆ ਉਹਨਾਂ ਕੋਲ, ਉਹਦਾ ਹੁਣ ਇਰਾਦਾ ਵੀ ਬਦਲਾ ਲਵਾਂ। ਤੇ ਚਲੋ ਨਾਲੇ ਜੇ ਸਾਡਾ ਸਾਥ ਦਊਗਾ ਤੇ ਅਸੀਂ ਕਿਹੜਾ ਕੋਈ ਮਾੜਾ ਕੰਮ ਕਰਨ ਡੇ ਆ, ਅਸੀਂ ਤੇ ਆਪਣੀ ਕੁੜੀ ਨੂੰ ਇਨਸਾਫ ਹੀ ਦਿਵਾਉਣ ਡੇ ਆ ਨਾ।
ਤੰਗ ਉਹਨੂੰ ਵੀ ਕੀਤਾ ਦਾ ਪਹਿਲਾਂ
ਤੇ ਚੱਲ ਜੇ ਅਸੀਂ ਉਹਨੂੰ ਕਹਿੰਦੇ ਆ, ਮੇਰਾ ਇਰਾਦਾ ਮੈਨੂੰ ਆਉਂਦੇ ਆਉਂਦੇ ਵੀ ਉਹ ਮਿਲਿਆ ਸੀਗਾ ਤੇ ਕਹਿੰਦਾ ਸੀ ਵੀ ਕੋਈ ਗੱਲ ਨਹੀਂ ਭਾਜੀ, ਮੈਨੂੰ ਫੋਨ ਕਰ ਲਿਓ। ਆਪਾਂ ਇਦਾਂ ਕਰੀਏ, ਇੱਕ ਦੋ ਦਿਨ ਵੇਟ ਕਰੀਏ ਤੇ ਫਿਰ ਤੁਹਾਨੂੰ ਘੱਲਾਂਗੇ ਭਾਜੀ ਉੱਥੇ। ਨਾਲੇ ਦਲਜੀਤ ਨੂੰ ਕਵਾਂਗੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਘਰੋਂ ਬਾਹਰ ਲਿਆ, ਵੀ ਘਰ ਨਾ ਕੋਈ ਵੀ ਹੋਵੇ, ਤੇ ਫੇਰ ਤੁਸੀਂ ਜਾ ਕੇ ਨਾ ਤੇ ਬਹਾਨੇ ਨਾਲ ਕਿਸੇ ਤਰੀਕੇ ਨਾਲ ਉੱਥੋਂ ਵੇਖਿਓ ਵੀ ਜੇ ਤਾਂ ਲੱਭ ਜੂ ਫੋਨ ਤੇ ਉਹਨਾਂ ਨੂੰ ਪਤਾ ਨਾ ਲੱਗੇ। ਇਹੋ ਚੀਜ਼ ਦਾ ਖਿਆਲ ਰੱਖਣਾ ਸਾਰਿਆਂ ਨੇ।
ਪਰ ਨਾ ਇੱਕ ਗੱਲ ਦਾ ਧਿਆਨ ਰੱਖਿਓ ਸਾਰੇ ਜਣੇ, ਦਲਜੀਤ ਨੂੰ ਫੋਨ ਵੱਲੋਂ ਨਾ ਕਿਹੋ ਕਿ ਸਾਨੂੰ ਫੋਨ ਚਾਹੀਦਾ ਵਾ।
ਕਿਹੜੀ ਦਾ?
ਉਹਨੂੰ ਇਹੋ ਕਹਿਣਾ ਵਾ ਕਿ ਤੂੰ ਸਾਡੀ ਮਦਦ ਕਰਨੀ ਹੈ ਕਿਸੇ ਕੰਮ 'ਚ।
ਹੂੰ, ਉਦਾਂ ਕਹਿ ਦਾਂਗੇ ਵੀ ਅਸੀਂ ਕੋਈ ਕੰਮ ਕਰਨਾ ਜਾਂ ਸਬੂਤ ਲੈਣਾ ਵਾ ਕੋਈ, ਫੋਨ ਵੱਲੋਂ ਨਾ ਦੱਸਾਂਗੇ।
ਹਾਂ, ਫੋਨ ਵੱਲੋਂ ਨਾ ਦੱਸੋ।
ਵਾਕਿਆ ਗੱਲ ਤੁਹਾਡੀ ਠੀਕ ਆ, ਮੁੜ ਕੇ ਇਹ ਨਾ ਹੋਵੇ ਵੀ ਸਾਡੇ ਤੋਂ ਪਹਿਲਾਂ ਉਹ ਫੋਨ ਆਪਣੇ ਹੱਥਾਂ 'ਚ ਕਰ ਲੇ ਤੇ ਮੁੜ ਕੇ ਸਾਨੂੰ ਤੰਗ ਪਰੇਸ਼ਾਨ ਕਰੇ ਇਹ ਚੀਜ਼ ਤੋਂ, ਹਨਾ?
ਬਸ ਬਸ, ਫਿਰ ਅਸੀਂ ਰਹਿ ਜਾਂਗੇ ਸਾਈਡ ਤੇ ਤੇ
ਨਾਲੇ ਜਦੋਂ ਗੱਲ ਕਰਨੀ ਭਾਜੀ ਉਦੋਂ ਪਤਾ ਲੱਗ ਜਾਣਾ ਵਾ ਵੀ ਕਿੱਥੋਂ ਜੋ ਬੋਲਦਾ ਵਾ।
ਉਦੋਂ ਬਾਅਦ।
ਕੋਈ ਗੱਲ ਨਹੀਂ, ਮੈਂ ਅੱਜ ਸ਼ਾਮੀ ਫੋਨ ਕਰਕੇ ਨਾ ਤੇ ਗੱਲ ਉਹਦੇ ਨਾਲ ਕਰਨਾ, ਫਿਰ ਤੁਹਾਨੂੰ ਕੱਲ੍ਹ ਸਵੇਰੇ ਆਣ ਕੇ ਦੱਸੂਗਾ ਘਰੇ ਵੀ ਕੀ ਸਾਰੀ ਗੱਲਬਾਤ ਹੋਈ ਆ ਤੇ ਕਿੱਦਾਂ ਹੋਈ ਆ।
ਤੰਗ ਤੇ ਦਲਜੀਤ ਨੂੰ ਵੀ ਬੜਾ ਕੀਤੇ ਦਾ ਉਹਨਾਂ ਨੇ।
ਬੜਾ ਜ਼ਿਆਦਾ ਉਹ ਜਿਹੜੇ ਹਿਸਾਬ ਨਾਲ ਗੱਲਾਂ ਕਰਨ ਡਿਆ, ਅੱਜ ਉੱਥੇ ਜੀਆਂ ਦੇ ਵਿੱਚ ਬੈਠਿਆਂ ਗੱਲਾਂ ਕਰਨ ਡਿਆ ਸੀ। ਉਹਦੀ ਸੱਸ ਨਹੀਂ ਕਹਿੰਦੀ ਵੀ ਰੱਬ ਨੇ ਇਹ ਕੀ ਕਰਤਾ, ਕਹਿੰਦਾ ਰੱਬ ਨੇ ਕੀ ਕਰਤਾ, ਰੱਬ ਦਾ ਨਾਂ ਲਾਉਂਦੇ ਤੁਸੀਂ, ਇੱਥੋਂ ਤੱਕ ਗੱਲਾਂ ਕਰਨ ਡਿਆ, ਤੁਸੀਂ ਸਾਰਿਆਂ ਸੁਣੀਆਂ ਹੀ ਆ। ਤੇ ਇਹ ਆ ਵੀ ਤੰਗ ਉਹ ਬੜਾ ਵਾ, ਸਾਥ ਦਊਗਾ ਸਾਡਾ, ਪਰ ਫਿਰ ਵੀ ਚਲੋ ਇਹ ਆ ਵੀ ਸਾਨੂੰ ਆਪਣੇ ਹੱਥ ਵਢਾਉਣੇ ਨਹੀਂ ਚਾਹੀਦੇ।
ਦੱਸੋ ਨਾ ਤੁਸੀਂ।
ਆ ਦੱਸੋ ਨਾ।